ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਭਰ ਦੇ ਸਾਰੇ ਸਾਥੀ ਵੀਰਾਂ ਨੂੰ ਅਪੀਲ ਪਾਵਰਕਾਮ Apprenticeship ਯੂਨੀਅਨ ਪੰਜਾਬ ਦੇ ਵੱਲੋਂ। ਸਾਥੀ ਵੀਰੋ, ਆਪ ਜੀ ਨੂੰ ਪਤਾ ਹੀ ਹੈ ਕਿ ਨੌਂ ਡੇਢ ਨੂੰ ਜਿਹੜੀ ਆਪਣੀ ਮੀਟਿੰਗ ਹੈ ਚੰਡੀਗੜ੍ਹ ਗੈਸਟ ਹਾਊਸ, ਬਿਜਲੀ ਮੰਤਰੀ ਦੀ ਅਗਵਾਈ ਦੇ ਵਿੱਚ ਪੈਨਲ ਮੀਟਿੰਗ ਹੋ ਰਹੀ ਹੈ। ਸੋ ਵੀਰੋ, ਆਪ ਜੀ ਨੂੰ ਬੇਨਤੀ ਹੈ, ਮਿਤੀ ਅੱਠ, ਨੌਂ ਤੇ ਦਸ ਤਰੀਕ ਨੂੰ ਸਾਰੇ ਵੀਰਾਂ ਦਾ ਜਿਹੜਾ ਧਰਨੇ ਦੇ ਵਿੱਚ ਆਉਣਾ ਯਕੀਨੀ ਬਣਾਇਆ ਜਾਵੇ। ਸੋ ਵੀਰੋ, ਜੇਕਰ ਤੁਹਾਡੀ ਧਰਨੇ ਦੇ ਵਿੱਚ ਗਿਣਤੀ ਵੱਧ ਹੋਵੇਗੀ, ਸਾਰੇ ਪੰਦਰਾਂ ਸੌ ਦੇ ਪੰਦਰਾਂ ਸੌ ਦੇ ਪੰਦਰਾਂ ਸੌ ਸਾਥੀ ਮੌਜੂਦ ਹੋਣਗੇ, ਤਾਂ ਹੀ ਵੀਰੋ ਸਰਕਾਰ ਪ੍ਰਸ਼ਾਸਨ ਦੇ ਜ਼ਰੀਏ ਜਿਹੜੀ ਤੁਹਾਡੀ ਮੰਗ ਹੈ ਪਹਿਲ ਦੇ ਆਧਾਰ ਤੇ ਵਿਚਾਰੀ ਜਾਵੇਗੀ। ਸੋ ਵੀਰੋ, ਹੱਥ ਜੋੜ ਕੇ ਬੇਨਤੀ ਹੈ, ਜਿਹੜੀ ਧਰਨੇ ਦੇ ਵਿੱਚ ਆਪਣੀ ਵੱਧ ਤੋਂ ਵੱਧ ਸ਼ਮੂਲੀਅਤ ਕਰੋ। ਦੂਜੀ ਬੇਨਤੀ ਹੈ, ਮੇਰੇ ਜਿਹੜੇ ਵੀਰ ਇੱਕ ਵਾਰ ਵੀ ਧਰਨੇ ਤੇ ਨਹੀਂ ਆਇਆ, ਉਹ ਮੇਰਾ ਵੀਰ ਕੱਲ ਨੂੰ ਹੀ ਧਰਨੇ ਤੇ ਪਹੁੰਚੋ। ਪੰਜ ਤੋਂ ਛੇ ਦਿਨ ਲਗਾਤਾਰ ਆਪਣੇ ਧਰਨੇ ਦੇ ਵਿੱਚ ਜਿਹੜੀ ਉਹ ਹਾਜ਼ਰੀ ਭਰੋ। ਸਾਰੇ ਸਾਥੀ ਵੀਰਾਂ ਨੂੰ ਬੇਨਤੀ ਹੈ ਕਿ ਜਦੋਂ ਵੀ ਤੁਸੀਂ ਧਰਨੇ ਤੇ ਆਉਂਦੇ ਹੋ, ਜਿਹੜੇ ਉਹਦੇ ਭਾਂਡੇ ਨੇ ਨਾਲ ਜ਼ਰੂਰ ਲੈ ਕੇ ਆਓ। ਮੇਰਾ ਵੀਰ, ਹੱਥ ਜੋੜ ਕੇ ਬੇਨਤੀ ਹੈ ਵੀਰੋ, ਪ੍ਰਵਾਨ ਕਰੋ। ਦੁਬਾਰਾ ਫਿਰ ਬੇਨਤੀ ਹੈ ਕਿ ਅੱਠ, ਨੌਂ ਤੇ ਦਸ ਤਰੀਕ ਨੂੰ ਜਿਹੜੀ ਸਾਡੀ ਗਿਣਤੀ ਉਹ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ। ਸਾਰੇ ਵੀਰਾਂ ਨੂੰ ਬੇਨਤੀ ਹੈ, ਕਿਉਂਕਿ ਨੌਂ ਤਰੀਕ ਨੂੰ ਜਿਹੜੀ ਸਾਡੀ ਮੀਟਿੰਗ ਹੈ, ਬਿਜਲੀ ਮੰਤਰੀ ਪੰਜਾਬ ਉਹਨਾਂ ਦੀ ਅਗਵਾਈ ਦੇ ਵਿੱਚ ਅੱਗੇ ਆਪਣਾ ਬਰਨਾਲਾ ਤੋਂ ਅਮਰਦੀਪ ਵੀਰ ਜੀ ਆਪ ਜੀ ਨਾਲ ਜਿਹੜੇ ਵਿਚਾਰ ਉਹ ਸਾਂਝੇ ਕਰਨਗੇ ਜੀ।
ਹਾਂਜੀ ਸਾਥੀਓ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਜਿਵੇਂ ਸਾਥੀ ਮਨਪ੍ਰੀਤ ਸਿੰਘ ਨੇ ਤੁਹਾਨੂੰ ਦੱਸਿਆਗਾ ਵੀ ਆਪਾਂ ਜਿਹੜਾ ਅੱਠ, ਨੌਂ ਤੇ ਦਸ ਇਹ ਆਪਣਾ ਪ੍ਰਮਾਤਮਾ ਕਰੇ ਕਿ ਆਪਣਾ ਆਖਰੀ ਹੱਲਾ ਹੋਵੇ। ਤੇ ਇਸ ਹੱਲੇ ਦੇ ਵਿੱਚ ਦੇਖੋ, ਤੁਸੀਂ ਸਾਰੀ ਉਮਰ ਨੌਕਰੀ ਕਰਨੀ ਆ ਤੇ ਨੌਕਰੀ ਦੇ ਦੌਰਾਨ ਤੁਸੀਂ ਯਾਦ ਰੱਖਿਆ ਕਰੋਗੇ ਵੀ ਸਾਡਾ ਇਸ ਨੌਕਰੀ ਲੈਣ ਦੇ ਵਿੱਚ ਕਿੰਨਾ ਕੁ ਯੋਗਦਾਨ ਰਿਹਾ। ਸੋ ਅਸੀਂ ਇਸ ਯੋਗਦਾਨ ਨੂੰ ਸਮਝਦੇ ਹੋਏ, ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਅੱਠ, ਨੌਂ ਤੇ ਦਸ ਨੂੰ ਆਪਣੇ ਸਾਰੇ ਕੰਮ ਧੰਦੇ ਜੋ ਹੈਗੇ ਆ ਉਹ ਹੁਣ ਨਿਬੇੜ ਲਈਏ ਤੇ ਨਿਬੇੜਨ ਦੇ ਨਿਬੇੜ ਕੇ ਅੱਠ, ਨੌਂ, ਦਸ ਨੂੰ ਅਸੀਂ ਇਸ ਧਰਨੇ ਦੇ ਵਿੱਚ ਹਾਜ਼ਰੀ ਲਾਈਏ। ਅੱਠ ਤੇ ਨੌਂ ਨੂੰ ਸਾਡਾ ਇਕੱਠ ਆ ਜਿਹੜਾ ਉਹ ਸਾਡੀ ਮੀਟਿੰਗ ਨੂੰ ਸਾਡੇ ਤੈਅ ਕਰੂਗਾ ਵੀ ਅੱਗੇ ਸਾਡਾ ਸੰਘਰਸ਼ ਕਿਸ ਰੂਪ ਦੇ ਵਿੱਚ ਜਾਵੇਗਾ। ਸੋ ਇਸ ਲਈ ਅਸੀਂ ਸਾਰੇ ਸਾਥੀਆਂ ਨੂੰ ਅਪੀਲ ਕਰਦੇ ਹਾਂ ਵੀ ਅੱਠ, ਨੌਂ ਤੇ ਦਸ ਨੂੰ ਇੱਥੇ ਪਹੁੰਚੋ।
ਪਾਵਰਕਾਮ Apprenticeship ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੇ ਸਾਥੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।